ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਕਬੂਤਰ ਕਬਾਤਰ ਸੈੱਟ ਨੇ ਜੀ, ਆ ਗਏ ਜੀ ਉੱਤੇ। ਤੇ ਰੰਗ ਕਰਿਆ ਸੀ ਕੱਲ੍ਹ ਆਪਾਂ, ਤੇ ਅੱਜ ਅੰਦਰੋਂ ਕਰਾਂਗੇ। ਤੇ ਬਾਕੀ ਦਿਖਾ ਹੀ ਦਿੱਤਾ ਸੀ ਕੱਲ੍ਹ। ਤੇ ਅੱਜ ਯਾਰ ਵੈਸੇ ਕੋਈ ਫਾਇਦਾ ਨਹੀਂ ਯਾਰ ਇਹ ਰੰਗ ਦਾ, ਦੇਖਿਓ ਆਸ ਇੱਕ ਦਿਨ ਨਹੀਂ ਹੋਇਆ, ਪਤਾ ਨਹੀਂ ਕੀ ਚਿੱਟਾ ਚਿੱਟਾ ਆ ਗਿਆ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਕਿੱਡੀ ਕੁ ਕਹਾਣੀ ਹੈ ਫਿਰ, ਹੈ ਕਿ ਨਹੀਂ? ਜਿਵੇਂ ਹੋ ਗਿਆ ਠੀਕ ਹੈ। ਤੇ ਅੰਦਰੋਂ ਵੀ ਇਹੀ ਲਾਲ ਰੰਗ ਹੀ ਕਰਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਿਵੇਂ ਹੋਇਆ ਠੀਕ ਹੈ। ਬਸ ਅੱਗੇ ਤੋਂ ਬਸ ਮੈਂ ਤਾਂ ਐਂ ਕਹਿੰਦਾ ਇਹ ਰੰਗ ਦਾ ਕੋਈ ਫਾਇਦਾ ਨਹੀਂ, ਆਪਦੀ ਵਧੀਆ ਲਪਾਈ ਕਰਾਓ ਤੇ ਉੱਤੇ ਦੂਜਾ ਰੰਗ ਕਰਾਓ, ਇਹਦਾ ਕੋਈ ਫਾਇਦਾ ਨਹੀਂ, ਉਹੀ ਬਸ ਪੰਗਾ ਲੈ ਲਿਆ। ਚਲੋ ਕੋਈ ਗੱਲ ਨਹੀਂ, ਜਿਹੜਾ ਹੋ ਗਿਆ ਹੋ ਗਿਆ। ਤੇ ਕਬੂਤਰ ਕੱਢਦੇ ਆ ਅੰਦਰੋਂ, ਨਾਲੇ ਖੁੱਡੇ ਸਾਫ਼ ਹੋ ਜਾਣਗੇ ਇਸੇ ਬਹਾਨੇ, ਨਾਲੇ ਰੰਗ ਹੋ ਜਾਊਗਾ। ਲੈ ਚੋਬਰਾ, ਚਾਬੀ ਲਿਆ, ਖੋਲ ਖੁੱਡੇ। ਤੇ ਕੋਠਾ ਵੀ ਸਾਫ਼ ਕਰਨਾ ਪਊਗਾ, ਗੰਦ ਮਚਿਆ ਪਿਆ ਤੁਹਾਡੇ ਸਾਹਮਣੇ ਹੀ ਹੈ। ਤੇ ਵਲੌਗ ਵੀ ਅਪਲੋਡ ਕਰਨਾ ਹੈ ਅੱਜ, ਕੱਲ੍ਹ ਵਾਲਾ ਕਰਿਆ ਨਹੀਂ, ਐਡਿਟ ਤਾਂ ਕਰ ਲਿਆ। ਤੇ ਕਬੂਤਰ ਪਾ ਲਈਏ ਬਾਬੇ, ਹੁਣ ਜਾਲ 'ਚ ਫੇਰ ਦਿਖਾਉਂਦੇ ਆ ਤੁਹਾਨੂੰ।
ਚੱਲ ਲੈ। ਸਾਹ ਤੇ ਵਾਲਿਆ ਤੇਰੇ ਤੋਂ ਉਮੀਦਾਂ ਸੀ। ਗੇਟ ਲਾ ਦੇ।
ਲੋ ਜੀ, ਇੱਕ ਇੱਕ ਕਰਕੇ ਪਾਈ ਜਾਂਦੇ ਆ, ਨਾਲ ਦਿਖਾਈ ਜਾਂਦੇ ਆ। ਆਹ ਕੀ ਕਰਤਾ?
ਗੇਟ ਲਾ ਗੇਟ।
ਇਹਦਾ ਤੂੰ
ਆਹ ਬਾਂਸ ਕਿਵੇਂ ਆ ਗਿਆ ਥੱਲੇ?
ਕਿਹੜਾ? ਇਹਦਾ ਉਹੀ ਖੜਾ ਰੱਖਿਆ ਸੀ ਤਾਂ ਆ ਗਿਆ।
ਇੱਧਰ ਆਇਨ, ਗੇਟ ਲਾ ਗੇਟ। ਬਾਹਰ ਆ ਗਿਆ। ਗੇਟ ਲਾ। ਦੋਵੇਂ ਬਾਪ ਬੇਟਾ ਫੜੋ। ਮੈਂ ਡਰ ਗਿਆ, ਮੈਂ ਬਾਂਸ ਕਿਵੇਂ ਥੱਲੇ ਆ ਗਿਆ?
ਲਿਆ।
ਲੈ ਭਾਈ, ਗੇਟ ਲਾ। ਗੇਟ ਲੱਗ ਰਿਹਾ। ਇਹ ਨਵਾਂ ਹੈਗਾ।
ਨਵਾਂ ਹੈ। ਸ਼ਾਖੇ ਵਾਲੀ ਬਲੱਡ ਲਾਈਨ ਬਣਾਣੀ ਹੈ ਇੱਥੇ। ਸ਼ਾਖੇ ਵਾਲੀ ਧੁੱਪ ਵੀ ਲਵਾਣੀ ਜ਼ਰੂਰੀ ਹੈ। ਚਲ ਲੱਗ ਜੂਗੀ ਅੱਜ ਜਿਹੜੀ ਧੁੱਪ ਲੱਗਣੀ ਹੋਈ।
ਗੇਟ ਲਾ।
ਇਹ ਬਾਬੇ ਸਾਰੇ ਕਬੂਤਰ ਨੇ, ਠੀਕ ਹੈ ਕਿ ਨਹੀਂ?
ਚਲ।
ਇਹਦਾ ਸੱਪ ਹੈ ਭੈਣ ਦਾ ਯਾਰ।
ਇਹ ਆਹ ਨਾਗ ਦਾ ਬੱਚਾ।
ਨਾਗ ਦਾ ਬੱਚਾ। ਨਾਗ ਦਾ ਬੱਚਾ ਨਹੀਂ, ਨਾਗ ਹੀ ਹੈ। ਕਬੂਤਰ ਨਾ ਡਾਉਣ ਜੇ ਹੱਡੀ ਕੱਢੀ ਫਿਰਦੇ ਆ ਯਾਰ ਵੱਡੇ ਕਬੂਤਰ ਵੀ, ਹਨਾ? ਹਨਾ?
ਥੋੜਾ
ਹੱਡੀ ਜੀ ਕੱਢੀ ਫਿਰਦੇ ਆ, ਪਤਾ ਨਹੀਂ ਕੀ ਦਿੱਕਤ ਹੈ ਯਾਰ। ਦੱਸਿਓ ਕਮੈਂਟਾਂ 'ਚ ਬਾਬੇ, ਹੱਡੀ ਹੁੱਡੀ ਵਾਲਾ ਕੀ ਚੱਕਰ ਹੈ ਥੱਲੇ ਵਾਲੀ। ਕਈ ਕਬੂਤਰ ਕੱਢੀ ਫਿਰਦੇ ਆ।
ਲੈ। ਮੈਨੂੰ ਤੇਰਾ ਰੰਗ ਦੀ ਬਾਲਟੀ ਫੜਾ, ਮੈਂ ਰੰਗ ਮਾਰ ਦਿੰਦਾ। ਬਾਅਦ ਚੋਂ ਕਰਾਂਗੇ, ਕਰਦੀ ਸਾਫ਼। ਇਹਦਾ ਰੰਗ ਮਾਰ ਕੇ ਗੰਦਾ ਤੇ ਪਾਸਾ ਤੇ ਹੀ ਮਾਰਦਾ।
ਸਾਫ਼ ਕਰਾਂਗੇ ਪਹਿਲਾਂ ਖੁੱਡਾ।
ਸਾਫ਼ ਕਰਾਂਗੇ ਪਹਿਲਾਂ।
ਉਹ ਜੀ ਚੱਕ ਲਈ ਜੀ ਕਹੀ ਤੇ ਬਸ ਕਹੀ ਨਾਲ ਪੱਟਣਾ ਹੈ ਤੇ ਸਾਫ਼ ਕਰਕੇ ਖੁੱਡਾ ਫਿਰ ਰੰਗ ਦਾ ਕੰਮ ਚਲਾ ਦਾਂਗੇ। ਤੇ ਉਹਦੇ ਤਾਂ ਥੋੜਾ ਹੀ ਕੰਮ ਹੈ ਤੇ ਬਸ ਆਹੀ ਕੰਧ ਹੈ, ਇੱਕ ਇਹ ਕੰਧ ਹੈ ਤੇ ਇੱਕ ਇਹ ਹੈ ਤੇ ਇੱਕ ਇਹ, ਇੱਕ ਇਹਦੇ ਪਰਲੀ ਸਾਈਡ ਹੈ ਬਸ। ਬਾਕੀ ਇੱਧਰ ਤਾਂ ਹੋ ਰਿਹਾ, ਵਾਈਟ ਹੋ ਰਿਹਾ, ਪਰਲੀ ਸਾਈਡ ਵੀ ਵਾਈਟ ਹੋ ਰਿਹਾ, ਇੱਧਰ ਕੋਈ ਲੋੜ ਨਹੀਂ, ਠੀਕ ਹੈ ਕਿ ਨਹੀਂ? ਬਲਬ ਬਲਬ ਉਤਾਰ ਲਾਂਗੇ ਇੱਕ ਵਾਰੀ, ਰੰਗ ਰੁੰਗ ਲੱਗ ਜੂਗਾ ਤਾਂ ਕਰਕੇ। ਤੇ ਫਿਰ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ ਬਾਬਿਓ, ਸਾਫ਼ ਕਰ ਲਈਏ ਖੁੱਡਾ ਜਮਾ, ਕਰਦੇ ਹਾਂ ਚਕਾ ਚੱਕ, ਇਸੇ ਬਹਾਨੇ ਖੁੱਡਾ ਸਾਫ਼ ਹੋ ਜੂਗਾ। ਦੇਖੋ ਗੰਦ ਮੱਚ ਰਿਹਾ। ਹਾਂਜੀ ਬਾਬਿਓ, ਕਬੂਤਰ ਛਾਂ 'ਚ ਕਰਤੇ ਸੀ ਜੀ, ਧੁੱਪ ਹੀ ਬਹੁਤ ਹੈ। ਗਰਮੀ 'ਚ ਫੋਨ ਵੀ ਨਹੀਂ ਚਾਰਜ ਹੁੰਦਾ, ਗਰਮ ਹੋ ਜਾਂਦਾ ਤੇ ਮੈਸੇਜ ਆ ਜਾਂਦਾ ਵੀ ਠੰਡਾ ਕਰੋ ਫੋਨ। ਤਾਂ ਕਰਕੇ ਤੇ ਹਾਲ ਦੇਖ ਲਓ ਕੀ ਹੋ ਰਿਹਾ, ਜਮਾ ਬੁਰਾ ਹਾਲ, ਗਰਮੀ ਕਿਹੜਾ ਥੋੜੀ ਪਈ ਜਾਂਦੀ ਹੈ। ਲਓ ਜੀ, ਅੰਦਰੋਂ ਕਰਤਾ ਸੀ ਕੰਮ ਸਟਾਰਟ ਤੇ ਮਾਰੀ ਜਾਂਦੇ ਆ।
ਖਤਮ ਹੋ ਗਿਆ ਅੰਦਰਲਾ।
ਬਸ ਅੰਦਰੋਂ ਤਾਂ ਕੀ ਲੋੜ ਆ, ਊਂ ਮਾੜਾ ਮੋਟਾ ਮਾਰ ਦਾਂਗੇ, ਅੰਦਰ ਤਾਂ ਕੋਈ ਦਿੱਕਤ ਨਹੀਂ। ਬਸ ਬਾਹਰੋਂ ਮੇਨ ਹੁੰਦਾ ਹੈ, ਬਾਹਰੋਂ ਤੁਹਾਨੂੰ ਪਤਾ ਹੀ ਹੈ। ਤੇ ਫੋਨ ਆਈ ਜਾਂਦਾ ਵਿੱਚੋਂ ਤੇ ਇੱਧਰੋਂ ਇੱਕੋ ਹੀ ਕੰਧ ਵਾਲੀ ਤੇ ਬਸ ਓਕੇ ਰਿਪੋਰਟਾਂ। ਤੇ ਕਰਾਂਗੇ ਤੁਹਾਡੇ ਨਾਲ ਸ਼ੇਅਰ, ਇੱਕ ਵਾਰੀ ਰੰਗ ਮਾਰ ਲਈਏ, ਗਰਮੀ ਬਹੁਤ ਹੈ ਬਾਬਿਓ, ਠੀਕ ਹੈ ਕਿ ਨਹੀਂ? ਕੀ ਹੋ ਗਿਆ?
ਖੁੱਡੇ ਬੈਠੋ, ਕੰਮ ਰੱਦ ਹੋ ਗਿਆ ਜੀ।
ਬਾਬਿਓ ਗਰਮੀ ਬਹੁਤ ਹੈ, ਜਮਾ ਸੰਨਿਆਸ ਵਾਲਾ ਕੰਮ ਹੋ ਰਿਹਾ। ਤੇ ਕੀ ਦੱਸੀਏ, ਹੁਣ ਨਹਿਰ ਆ ਰਹੀ ਹੈ, ਨਹਿਰ 'ਚ ਨਹਾ ਕੇ ਆ ਕੇ ਫਿਰ ਦੇਖਦੇ ਹਾਂ ਕੀ ਬਣਦਾ ਕਰਦਾ। ਤੇ ਬਾਕੀ ਕੰਧਾਂ ਤਾਂ ਕਰਤੇ ਜਿਵੇਂ ਹੋਈਆਂ, ਠੀਕ ਆ ਬਹੁਤ। ਅੰਦਰ ਕੌਣ ਦੇਖਦਾ ਯਾਰ, ਅੰਦਰ ਕੋਈ ਨਹੀਂ ਦੇਖਦਾ, ਬਸ ਉੱਤੋਂ ਸ਼ੈੱਡ ਕਰ ਦਾਂਗੇ, ਠੀਕ ਹੈ ਕਿ ਨਹੀਂ? ਸ਼ੈੱਡ ਰਹਿ ਗਿਆ, ਸ਼ੈੱਡ ਕਰਦੇ ਆ ਤੇ ਫਿਰ ਚੱਲਦੇ ਆ ਘਰੇ। ਘਰੋਂ ਘਰੀ ਨਹੀਂ, ਨਹਿਰ ਤੇ। ਫਿਰ ਇਹਨੇ ਬਿੱਲਾ ਆਈ ਜਾਂਦਾ, ਬਿੱਲੇ ਨਾਲ ਚੱਲਾਂਗੇ, ਤੁਹਾਨੂੰ ਵੀ ਕਲਿੱਪ ਕਲੁੱਪ ਐਡ ਕਰਦੇ ਆ, ਕੋਈ ਨਹੀਂ ਨਹਿਰ ਵਾਲੀ ਵੀ। ਤੇ ਸਰੀਰ ਠੰਡਾ ਹੋ ਜੂ। ਇਹਨਾਂ ਨੂੰ ਵੀ ਨਵਾਤਾ ਸੀ ਮੈਂ, ਪਾਣੀ ਮਾਰਤਾ ਸੀ ਉੱਤੇ।
ਇਹਨਾਂ ਨੂੰ।
ਹੋਰ ਮੈਂ ਕਿਹਾ ਗਰਮੀ ਹੈ ਯਾਰ।
ਇਹ ਆਪਣੇ ਝੋਟੇ ਨੇ, ਉਹ ਝੋਟੇ।
ਹਾਂਜੀ।
ਉਹ ਇਹ ਵੀ ਇਹਦੇ ਨਾਲ ਦਾ ਬਣ ਗਿਆ ਕਾਰਤਿਕ, ਉਹ ਦੇਖੀ ਆ।
ਸੱਚੀ ਬਾਬਿਓ ਪੰਗਾ ਲੈ ਲਿਆ, ਬਹੁਤ ਵੱਡਾ ਪੰਗਾ ਲੈ ਲਿਆ। ਜਮਾਂ ਹੀ ਬਸ ਬਸ ਹੋ ਗਈ ਹੈ ਯਾਰ। ਛੇਤੀ ਬਿੱਲਾ ਆਵੇ, ਛੇਤੀ ਜਾਈਏ ਨਹਿਰ ਤੇ, ਤੇ ਬਸ ਹਾਂ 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 ਨਹਾਈਏ, ਖਾਣ ਨੂੰ ਲੈ ਜਾਵਾਂਗੇ ਕੁਛ। ਤੇ ਬਸ ਛੇਤੀ ਹੀ ਆਵੇ ਬਿੱਲਾ ਯਾਰ। ਬਸ ਕੰਮ ਰੋਕਤਾ ਬਾਬੇ, ਖੁੱਡੇ ਸਾਫ਼ ਕਰਤੇ। ਮੈਂ ਕਿਹਾ ਸ਼ੈੱਡ ਤੇ ਯਾਰ ਇੱਕ ਤੇ ਮਾਰਤਾ, ਉਹ ਵੀ ਸਹੀ ਨਹੀਂ ਹੋਇਆ, ਮਾੜਾ ਮੋਟਾ ਗੰਦ ਵੱਜ ਗਿਆ। ਤੇ ਮੈਂ ਕਿਹਾ ਚੱਲ ਠਹਿਰ ਕੇ ਮਾਰ ਦਾਂਗੇ ਯਾਰ, ਬਸ ਸ਼ਾਮ ਨੂੰ ਦੇਖਾਂਗੇ। ਮੈਂ ਇੱਕ ਵਾਰੀ ਕਬੂਤਰ ਤੜਦੇ ਕਰੀਏ, ਬਾਅਦ ਦੀ ਬਾਅਦ ਚ ਦੇਖਾਂਗੇ, ਠੀਕ ਹੈ ਕਿ ਨਹੀਂ? ਤੇ ਬਸ ਬਿੱਲਾ ਆਵੇ ਯਾਰ ਛੇਤੀ, ਫਿਰ ਜਾਂਦੇ ਆ, ਫਿਰ ਆਰਾਮ ਆਊ, ਜਮਾਂ ਹੀ ਬੁਰਾ ਹਾਲ ਹੋ ਗਿਆ। ਲਓ ਜੀ ਮੇਰੇ ਵੀਰੋ, ਸੂਏ ਤੇ ਆਏ ਸੀ ਨਹਾਣ ਤੇ ਨਹਾ ਨੂਹ ਤਾਂ ਲਏ ਸੀ ਤੇ ਚਾਰ ਪੰਜ ਗੋਤੇ ਮਾਰ ਲਏ, ਬਹੁਤ ਹੈ। ਤੇ ਹਨੇਰ ਜਿਹਾ ਆ ਗਿਆ, ਮੀਂਹ ਆਊਗਾ ਮੇਰੇ ਹਿਸਾਬ ਨਾਲ, ਮੌਸਮ ਹੋ ਗਿਆ ਖਰਾਬ।
ਸ਼ਿਮਲਾ ਬਣ ਗਿਆ।
ਕੀ ਸ਼ਿਮਲਾ ਬਣ ਗਿਆ? ਤੇ ਚੱਲਦੇ ਆ ਘਰੇ ਤੇ ਦੇਖਦੇ ਆ ਕੀ ਬਣਦਾ ਕਰਦਾ। ਤੇ ਕਬੂਤਰ ਵਾਲੇ ਜਾਲ ਆਪਾਂ ਕਮਰੇ 'ਚ ਧਰੇ ਸੀ ਇੱਕ ਵਾਰੀ, ਤੇ ਛੱਡੇ ਨਹੀਂ ਕਬੂਤਰ, ਛੱਡਾਂਗੇ ਜਾ ਕੇ। ਛੱਡਾਂਗੇ, ਛੱਡਾਂਗੇ ਖੁੱਡਿਆਂ 'ਚ। ਤੇ ਬਸ ਸਮਾਨ ਲਿਆਏ ਸੀ ਖਾ ਖੂ ਕੇ, ਖਾਲੀ ਲਿਫਾਫਾ ਰਹਿ ਗਿਆ, ਇੱਕ ਪੈਕਟ ਪਿਆ, ਇੱਕ ਪੈਕਟ ਪਿਆ ਭਾਈ, ਖਾ ਲਓ,
ਉਹ ਵਾਪਸ ਦੇ ਕੇ ਉਹਨੂੰ ਉਹ ਕਰਤੀ, ਚੱਲ ਛੱਡ ਪਰਾਂ।
ਖਾ ਲਓ ਬਸ ਕੀ, ਚਾਬੀ ਦੇ, ਚੱਲ ਚੱਲੀਏ, ਜ਼ਿਆਦਾ ਲੇਟ ਨਹੀਂ ਹੁੰਦੇ, ਘਰੇ ਜਾ ਕੇ ਮਿਲਦੇ ਆ ਬਾਬਿਓ।
ਹੋਰ ਜੀ, ਨਾਲੇ ਗੋਤੇ ਗੁੱਤੇ ਮਾਰ ਲਏ, ਗੱਡੀ ਕੈਮ ਕਰ ਲਈ। ਨੇਰਾ ਆ ਗਿਆ ਬਾਬੇ, ਆ ਦੇਖੋ ਜਮਾ ਸਿਸਟਮ ਨਾ ਹੋ ਗਿਆ। ਰੱਬ ਨੂੰ ਪਤਾ, ਚਲੋ ਮਹਾਨ ਬੰਦੇ ਆਏ, ਨੇਰਾ ਆਈ ਜਾਂਦਾ ਹੈ। ਤੇ ਬਾਕੀ ਜਾਂਦੇ ਆ, ਉਹ ਦੇਖੋ ਅੱਗੇ, ਘਰੇ ਆ ਕੇ ਮਿਲਦੇ ਆ ਬਾਬੇ।
ਜੀ ਮਿੱਤਰੋ, ਪਹੁੰਚ ਗਏ ਆ ਜੀ ਘਰੇ ਤੇ ਕੱਲ ਵਾਲਾ ਵਲੌਗ ਅਪਲੋਡ ਨਹੀਂ ਕਰਿਆ।
ਚੱਕ ਦਾਂਗੇ, ਮਾਰ ਦਾਂਗੇ, ਮੀਂਹ ਆ ਗਿਆ।
ਤੇ ਕਰਾਂਗੇ, ਮੀਂਹ ਵੀ ਚੱਲ ਪਿਆ। ਚੱਲ ਛੇਤੀ ਛੇਤੀ ਛੱਡ ਦੇ। ਮੱਖਣ ਕੱਲ ਦਿਖਾਤਾ ਸੀ ਮੱਖਣ ਲਾਸਟ 'ਚ ਇੱਕ ਵਾਰੀ। ਲੈ ਬਿੱਲੇ ਨੂੰ ਨਹੀਂ ਦਿਖਾਇਆ, ਬਿੱਲੇ ਮੱਖਣ ਦੇਖ ਲੈ।
ਆਹ ਖੁੱਡੇ ਦੇਖ, ਬਣਾਤਾ ਨਾ ਤੇਰੇ ਭਾਈ, ਨਵੇਂ ਬਣਾਇਆ ਨਾ, ਕੰਮ ਜੋ ਕਰਦਾ ਜੀ ਨਾਲ ਕਰਦਾ।
ਮੱਖਣ, ਮੱਖਣ ਲਾਦਾ।
ਅੰਦਰ ਦੇਖ ਮੱਖਣ, ਅੰਦਰ ਹੀ ਲਾਦਾ।
ਮੱਖਣ ਨਹੀਂ ਦੇਖਿਆ। ਇਹਦਾ ਪਾਣੀ ਪਾਣ ਵਾਲਾ ਹੈ।
ਗਾਰ ਹੈ ਬੇਟਾ, ਮੀਂਹ ਆ ਗਿਆ, ਮੈਂ ਕਰਦਾ ਸਾਰਾ।
ਲੈ ਛੇਤੀ ਤੂੰ ਕਬੂਤਰ ਲਿਆ, ਛੱਡ ਛੱਡ। ਆ ਮੱਖਣ ਆਪਣਾ। ਘੈਂਟ ਹੈ।
ਲਾ ਮੱਖਣੀਆਂ ਆ ਗਈਆਂ।
ਪ੍ਰਿੰਸ ਤੋਂ ਵੀ ਸਹੀ ਹੈ ਨਾ।
ਮੱਖਣੀਆਂ ਆ ਗਈਆਂ ਆਪਣੀ।
ਬਾਹਰ ਨਾ ਨਿਕਲ ਜੇ ਕੋਈ।
ਬਾਹਰ ਤਾਂ ਨਹੀਂ ਆਉਂਦੀ ਨਾਲ।
ਅੰਦਰ ਕਰਕੇ ਚੱਕ ਕੇ, ਖੋਲ ਕੇ ਨਾ ਅੰਦਰ ਕਰ ਦੀ। ਹਾਂ, ਇਹ ਖੜ ਜਾ, ਖੜ ਜਾ, ਫਸਾ ਤਾ, ਫਸਾ ਤਾ, ਫਸਾ।
ਕੱਢ ਕੱਢ।
ਲੈ, ਹੁਣ ਖੋਲ ਦੇ। ਆ ਗਿਆ, ਆ ਗਿਆ ਭੈਣ ਦਾ, ਸਹੀ ਟਾਈਮ ਤੇ ਆ ਗਿਆ ਆਪਾਂ ਘਰੇ।
ਚਲੋ ਜੀ।
ਡੰਡਾ ਲੱਗ ਰਿਹਾ ਅੰਦਰ। ਲੋ ਜੀ, ਚਲੋ, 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 ਚਲੋ।
ਤੇ ਮੱਖਣੀਆਂ ਨੰਬਰ ਨਵੇਂ ਬਾਕੀ ਕਾਰ ਹੈ ਭਾਜਾ।
ਚਲੋ, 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 ਚਲੋ।
ਆਇਆ ਪੁੱਤ ਓਏ।
ਲੋ ਜੀ, ਤੇ ਕਬੂਤਰ ਰਹਿ ਗਏ।
ਗੇਟ ਲਾ ਦੇ ਗੇਟ।
ਕਬੂਤਰ।
ਜਾਲ ਵੀ ਰੱਖਣਾ ਕਿ ਅੰਦਰ ਰੱਖਣਾ? ਖਰਾਬ ਹੋ ਗਿਆ ਅੰਦਰ।
ਮੀਂਹ ਆ ਗਿਆ, ਆ ਗਿਆ ਜੀ, ਆ ਗਿਆ ਜੀ। ਜੀ ਕਬੂਤਰ ਵਾਲਾ ਜਾਲ ਵੀ ਭਰ ਲਿਆ ਤੇ ਛੇਤੀ ਛੇਤੀ ਛੱਡ ਤੇ ਬਾਛੜ ਤਾਂ ਇੱਧਰ ਦੀ ਹੈ, ਇੱਧਰ ਦੀ। ਚਲੋ, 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 ਮੀਂਹ ਆ ਗਿਆ ਤੇ ਥੱਲੇ ਗਾਰਾ ਗਾਰਾ ਹੋ ਗਿਆ। ਮੀਂਹ ਚ ਆਪੇ ਸੈਟਿੰਗ ਹੋ ਜੂਗੀ। ਚਲੋ, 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 ਚਲੋ। ਚਲੋ, ਚਲੋ, ਆ ਗਿਆ, ਆ ਗਿਆ, ਆ ਗਿਆ, ਮੀਂਹ ਆ ਗਿਆ। ਲੋ ਜੀ, ਓਕੇ, ਛੱਡ ਤੇ। ਲੈ ਬਈ। ਪਾਣੀ, ਗੇਮ ਪਾਣੀ ਦੱਸਣਾ ਬਿੱਲੇ ਨੂੰ, ਕਬੂਤਰਬਾਜ਼ੀ ਸਿਖਾਣੀ ਹੈ, ਚਲੋ। ਓ ਹੋ ਹੋ ਹੋ, ਬਿੱਠਾ ਵਾਲਾ। ਲੋ ਜੀ, ਬਿੱਠਾ ਲਫਾਫਾ ਚੱਕ ਦੇ, ਗਿੱਲਾ ਹੋ ਗਿਆ ਕੰਮ, ਟੇਢਾ ਹੋ ਜੂਗਾ ਇਹਦਾ ਵੀ। ਤੇ ਪਾਣੀ ਵੀ ਨਹੀਂ ਭਰਿਆ ਸਵੇਰ ਦਾ, ਟੈਂਕੀ ਵੀ ਖਾਲੀ ਹੈ।
ਚਮਕਦਾ ਨਹੀਂ ਹੈ।
ਹੁਣ ਇਹਦਾ ਨਾ ਗਿਆ।
ਐਂ ਕਰਦੇ ਆ, ਮੀਂਹ ਆਊਗਾ, ਇਕੱਠਾ ਕਰਕੇ ਪਾਣੀ ਕੱਢ ਦਿੰਦੇ ਆ ਇਹਨਾਂ ਨੂੰ, ਹਨਾ।
ਹਾਂਜੀ, ਨਾਲ ਦੀ ਨਾਲ ਕੋਠਾ ਵੀ ਸਾਫ਼ ਕਰਤਾ ਬਾਬੇ, ਮੀਂਹ ਆਇਆ ਸੀ ਤੇ ਖੁੱਡਾ ਵੀ ਧੁੱਪ ਗਿਆ। ਐ ਨਹੀਂ ਪਤਾ ਹੁਣ ਰੰਗ ਉਤਰ ਜੇ। ਤੇ ਸਾਫ਼ ਕਰਤਾ ਵੈਸੇ, ਥੱਲੇ ਜੰਮ ਰਿਹਾ ਰੰਗ, ਹੌਲੀ ਹੌਲੀ ਉਤਰ ਜੂ। ਆਹ ਤਾਲਾ ਫੇਰ ਡੇਗਤਾ ਤੂੰ ਇਹ ਚੱਕ। ਤੇ ਆਹ ਕੁੰਡੇ ਅੱਛੀ ਤਰ੍ਹਾਂ ਸਾਫ਼ ਕਰਦੇ ਆ, ਰੰਗ ਲੱਗ ਰਿਹਾ ਦੇਖ।
ਤੇ ਬਾਕੀ ਸਮਾਨ ਸਾਂਭਾਂਗੇ, ਠਹਿਰ ਕੇ ਸਾਂਭਾਂਗੇ। ਹੁਣ ਤਾਂ ਠੰਡ ਜਿਹੀ ਲੱਗਣ ਲੱਗ ਗਈ, ਇੱਕ ਨਹਿਰ ਤੋਂ ਨਹਾ ਕੇ ਆਏ ਸੀ। ਆ ਗਿਆ ਫੇਰ, ਆ ਗਿਆ ਭੈਣ ਦਾ ਯਾਰ। ਕਿਉਂ ਚੋਬਰ ਨਹਾਂਦਾ ਭੈਣ ਦਾ ਯਾਰ। ਫੇਰ ਆ ਗਿਆ ਬਾਬੇ, ਠੰਡ ਜਿਹੀ ਲੱਗਣ ਲੱਗ ਗਈ ਹੁਣ ਤਾਂ। ਤੇ ਵੈਸੇ ਸਾਫ਼ ਵਧੀਆ, ਨਾਲੇ ਕੋਠਾ ਨਾਲ ਦੀ ਨਾਲ ਸਾਫ਼ ਹੋ ਗਿਆ ਤੇ ਆਹ ਰੰਗ ਖਰਾਬ ਹੋਈ ਜਾਂਦਾ ਪਿਆ ਯਾਰ, ਚਿੱਟਾ ਤੇ ਉਹ। ਆਹ ਰੰਗਾਂ ਦਾ ਕੀ ਕਰੀਏ? ਸ਼ੈੱਡ ਤੇ ਕਰਨਾ ਕਿ ਲਾਲ ਰੰਗ?
ਚਿੱਟਾ ਸਾਫ਼ ਕਰਾਂਗੇ, ਉਰੇ ਕਰੂੰਗਾ ਮੈਂ।
ਇੱਧਰ ਧਰ ਦੇ ਫਿਰ ਯਾਰ।
ਕੋਈ ਨਾ, ਪਾਣੀ ਪੈ ਗਿਆ। ਉਰੇ ਰੱਖ ਦੇ।
ਆ ਵੀ ਤਾਂ ਇਹ ਵੀ ਕਰਾਂਗੇ ਸ਼ੈੱਡ ਤੇ। ਇੱਧਰ ਧਰ ਦੇ ਜੀ। ਇੱਧਰ ਆ।
ਉਹ ਵਗ ਗਿਆ ਕਿ ਨਾਲ ਓਏ?
ਜੀ ਮਿੱਤਰੋ, ਦਾਣੇ ਰੱਖਤੇ ਜੀ, ਦੋਨੇ ਖੁੱਡਿਆਂ 'ਚ ਰੱਖਤੇ। ਲਾਈਟ ਫੇਰ ਵਗ ਗਈ। ਲੋ ਜੀ, ਦੋਨੇ ਖੁੱਡਿਆਂ 'ਚ ਰੱਖਤੇ ਤੇ ਪਾਣੀ ਰੱਖ ਦਿੰਨੇ ਆਂ। ਤੇ ਟੈਂਕੀ 'ਚੋਂ ਪਾਣੀ ਮੁੱਕਣ ਵਾਲਾ ਹੈ ਤੇ ਮੈਂ ਕਿਹਾ ਚਲੋ ਇਹਨਾਂ ਨੂੰ ਤਾਂ ਰੱਖੀਏ। ਉਹ ਇੱਕ ਵਾਰੀ ਆਊਗਾ ਪਾਣੀ, ਇੱਕ ਵਾਰੀ ਗੰਦਾ ਆਊਗਾ ਮੇਰੇ ਹਿਸਾਬ ਨਾਲ। ਹੁਣ ਸਾਫ਼ ਆਉਣ ਲੱਗ ਗਿਆ ਵੇ।
ਗਿਆ, ਗਿਆ, ਕਰਦੇ ਬੰਦ, ਕਰਦੇ, ਕਰਦੇ।
ਨਾ, ਨਾ, ਹੁਣ ਚੱਲ, ਆ ਗਿਆ, ਆ ਗਿਆ, ਸਾਫ਼ ਆ ਗਿਆ। ਬਿੱਠਾ ਗਿੱਲਾ, ਬਿੱਠਾ ਵਾਲਾ ਗਿੱਲਾ ਕਰੀ ਜਾਂਦਾ।
ਪਹਿਲਾਂ ਇਸ ਗਿੱਲਾ ਨਹੀਂ ਹੋਇਆ ਉਹ ਬੀਜ।
ਵੈਸੇ ਯਾਰ ਬਿੱਲੇ ਯਾਰ।
ਇਹ ਨਹੀਂ ਬਣ ਸਕਦਾ ਕਲਾਕਾਰ।
ਲੈ ਰੱਖ ਦਈਏ ਇਹ ਵੀ ਪਰਤੇ।
ਇਹ ਬਿੱਠਾ ਇਸ ਨਾਲ ਮਾਰਨ ਲੱਗ ਰਿਹਾ ਵੇ।
ਇਹ ਟੂੰ ਹੀ ਹੈ। ਕਿੱਥੋਂ ਆਇਆ ਭਾਈ ਯਾਰ?
ਖੁੱਡੇ ਦਾ ਰੋਅਬ ਤਾਂ ਮੈਂ ਲੱਗ ਗਿਆ ਭਾਈ, ਚਲੋ। ਓਕੇ ਜੀ, ਲੈ ਥੰਬਨੇਲ ਲੈ ਆਪਣੇ ਸਰ, ਲੈ ਸਰ। ਤੂੰ ਆਇਆ, ਵਿੱਚ ਆਇਆ।
ਐ ਕਰ ਆਇਆ, ਮੈਂ ਵੀ ਐ ਕਰਾਂ। ਓਕੇ ਰਿਪੋਰਟ ਵੀ ਲੈ। Good, good looking.
ਅਭੀ ਤਾਂ ਆਇਆ ਥੰਬਨੇਲ ਹੀ।
Good looking.
ਲਓ ਜੀ, ਬਿੱਲੇ ਨੂੰ ਕਰਦੇ ਆਂ ਅਲਵਿਦਾ ਤੇ ਆਪਾਂ ਜਾਂਦੇ ਆਂ।
ਕੀ ਹਿਸਾਬ ਨਾਲ ਕਰੀਏ ਨਾ।
ਨਹੀਂ, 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 ਇਹ ਘਰੇ ਜਾਂਦਾ ਹੈ। ਤੇ ਆਪਾਂ ਚੱਲਦੇ ਆਂ ਪਰਲੇ ਘਰੇ ਜੋਗੀ ਕੋਲ, ਗਦੇਲੇ ਕੋਲ, ਤੇ ਕੰਮ ਹੈ ਥੋੜਾ ਜਿਹਾ, ਦਿਖਾਵਾਂਗੇ ਤੁਹਾਨੂੰ। ਤੇ ਚੰਗਾ ਜੀ ਬਿੱਲੇ ਫਿਰ।
ਠੀਕ ਹੈ।
ਮਿਲਦੇ ਆਂ ਕੱਲ ਵਾਲੇ ਵਲੌਗ 'ਚ, ਕੱਲ ਆ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਮੀਂਹ ਪਿਆ ਤੇ ਧੁੱਪ ਵੀ ਆ ਗਈ ਸੀ, ਹੁਣ ਫੇਰ ਲੱਗ ਗਈ। ਤੇ ਬਿੱਲਾ ਮੋਟਰਸਾਈਕਲ ਸਾਫ਼ ਕਰੀ ਜਾਂਦਾ, ਜਾਈਵਾ, ਚੱਲ ਆਪੇ ਵਗ ਜੂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਪਰਲੇ ਘਰੇ ਜਾ ਕੇ ਮਿਲਦੇ ਆ ਬਾਬਿਓ। ਲਓ ਜੀ ਬਾਬਿਓ, ਟੂਟੀ ਲਾਣੀ ਸੀ, ਲਾਤੀ। ਤੇ ਲਓ ਜੀ, ਕੌਣ ਹੈ ਜੀ ਕਿਤੇ? ਮੀਂਹ ਫੇਰ ਆ ਗਿਆ ਬਾਬਿਓ, ਤੇ ਆ ਜਾਂਦਾ ਦੁਕਾਨ ਤੇ, ਤੇ ਆਪਾਂ ਵੀ ਚੱਲੀਏ, ਚੱਲੀਏ ਘਰਾਂ ਨੂੰ। ਕੌਣ?
ਆ ਜਾਂਦਾ ਕਰਦੇ ਗੋਲੀ ਬਣਿਆ।
ਐ ਚੱਲੀਏ ਫਿਰ ਆਪਾਂ ਵੀ।
ਹੋਰ ਆਪਣਾ ਕੀ ਕੰਮ?
ਜੀ ਮਿੱਤਰੋ, ਗੋਲੀ ਨੂੰ ਵੀ ਲੈ ਆਏ ਉੱਤੇ ਤੇ ਆਪ ਵੀ ਆ ਗਏ। ਤੇ ਕਿਣਮਿਣ ਤਾਂ ਹਜੇ ਵੀ ਹੋਈ ਜਾਂਦੀ ਹੈ, ਵਿੱਚੋਂ ਰੁਕ ਜਾਂਦਾ, ਵਿੱਚੋਂ ਪੈ ਜਾਂਦਾ ਮੀਂਹ। ਤੇ ਖੁੱਡਿਆਂ ਚੋਂ ਬਲਬ ਤਾਰੇ ਸੀ ਬਾਬੇ, ਉਹ ਲਾ ਦਈਏ ਵਾਪਸ।
ਰੰਗ ਨਾ ਲੱਗ ਜੇ ਤਾਂ ਉਤਾਰੇ ਸੀ ਦੋਨੇ ਖੁੱਡਿਆਂ ਚੋਂ। ਆ ਪਏ। ਤੇ ਲਾ ਦੀਏ ਬਾਬਿਓ, ਕਰਦੀਆਂ ਓਕੇ ਰਿਪੋਰਟਾਂ ਤੇ ਲਾਈਟ ਲਾ ਕੇ ਦਿਖਾਵਾਂਗੇ ਤੁਹਾਨੂੰ, ਇੱਕ ਵਾਰੀ ਲਾ ਦੀਏ। ਤੇ ਗੋਲੀ ਨੂੰ ਨਵਾਇਆ ਨਹੀਂ, ਨਵਾਵਾਂ, ਕੱਲ੍ਹ ਨਵਾਵਾਂਗੇ। ਅੱਜ ਤਾਂ ਮੌਸਮ ਠੰਡਾ ਹੈ, ਅੱਜ ਤਾਂ ਕੀ ਨਵਾਵਾਂਗੇ। ਚਲੋ ਪਹਿਲਾਂ ਲਾ ਦਿੰਨੇ ਆ ਇਹ। ਜੀ ਬਾਬਿਓ, ਲਾ ਤੇ ਬਲਬ ਆਪਾਂ, ਤੇ ਡਰ ਵੀ ਲੱਗਦਾ ਕਿਤੇ ਕਰੰਟ ਨਾ ਆ ਜੇ, ਪਾਣੀ ਕਰਕੇ ਖੁੱਡੇ ਗਿੱਲੇ ਨੇ। ਐਂ ਤਾਂ ਕੀ ਆਊਗਾ, ਉੱਥੇ ਜੋੜ ਹੈ ਨਾ, ਤਾਂ ਕਰਕੇ ਡਰ ਲੱਗਦਾ। ਤੇ ਬਾਕੀ ਲਾ ਤੇ ਬਾਬਿਓ ਬਲਬ, ਇੱਧਰ ਵੀ ਲਾਤਾ, ਕਰੋ ਚੈੱਕ। ਤੇ ਅੰਦਰੋਂ ਯਾਰ ਰੰਗ ਬਈ ਠੀਕ ਠਾਕ ਕਰਿਆ, ਜ਼ਿਆਦਾ ਨਹੀਂ, ਜਿਵੇਂ ਆ ਵਿੱਚੋਂ। ਅੰਦਰੋਂ ਕੌਣ ਦੇਖਦਾ ਹੈ ਬਾਬੇ, ਬਾਹਰੋਂ ਸਹੀ ਹੋਣਾ ਚਾਹੀਦਾ। ਅੰਦਰੋਂ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਤੇ ਸਹੀ ਹੋ ਗਿਆ ਬਾਕੀ। ਤੇ ਹੋਇਆ ਗਰਮੀ ਬਹੁਤ ਸੀ ਅੱਜ, ਇੱਕੋ ਦਮ ਮੌਸਮ ਚੇਂਜ ਹੋਇਆ। ਤੇ ਇੱਕ ਸ਼ੈੱਡ ਦੇ ਉੱਤੇ ਦੇਖਿਓ, ਉਹਦਾ ਵਿੱਚ ਵਿੱਚ ਰਹਿੰਦਾ ਉੱਥੇ ਵੀ, ਤੇ ਇੱਥੇ ਤਾਂ ਕਰਿਆ ਹੀ ਨਹੀਂ ਜਮਾਂ। ਚਲੋ ਰੰਗ ਪਿਆ, ਕਰ ਦਾਂਗੇ। ਅੱਜ ਤਾਂ ਔਖਾ ਹੈ, ਕੱਲ੍ਹ ਪਰਸੋਂ ਦੇਖ ਲਾਂਗੇ। ਬਾਕੀ ਜਾਨਵਰਾਂ ਦਾ ਕਰੋ ਸ਼ੌਂਕ ਆਪਣਿਆਂ ਦਾ। ਓਕੇ ਰਿਪੋਰਟਾਂ ਜਮਾਂ। ਥੱਲੇ ਬੈਠੇ ਨੇ ਤੇ ਟਰੇ ਚੱਕਦੇ ਆ, ਪਰਲੇ ਖੁੱਡੇ 'ਚ ਚੱਕ ਲਈ ਸੀ। ਤੇ ਚੱਲਦੇ ਆ ਬਾਹਰ। ਉਹ ਜੀ ਸਾਰਾ ਕੰਮ ਹੁਣ ਓਕੇ ਆ ਆਪਣਾ, ਆਪਾਂ ਨੂੰ ਕੋਈ ਹੁਣ ਟੈਨਸ਼ਨ ਨਹੀਂ ਹੈਗੀ। ਤੇ ਬਸ ਆ ਗੰਦ ਗੁੰਦ ਮੱਚ ਰਿਹਾ ਕੋਠੇ ਦਾ, ਜਮਾਂ ਹੀ ਬੁਰਾ ਹਾਲ ਹੈ ਕਮਰੇ ਦਾ ਵੀ। ਤੇ ਬੈੱਡ ਚੇਂਜ ਕਰਾਂਗੇ ਬਾਬਿਓ, ਬੈੱਡ ਇੱਧਰ ਪਿਆ ਨਾ, ਇੱਧਰ ਐਂ ਕਰਕੇ ਲਾਵਾਂਗੇ ਤੇ ਕੂਲਰ ਬਾਹਰ ਲੱਗ ਜੂਗਾ ਖਿੜਕੀ ਵਾਲੀ ਸਾਈਡ, ਤੇ ਸਹੀ ਵਧੀਆ ਥਾਂ ਹੋ ਜੂਗੀ। ਕੂਲਰ ਨੇ ਰੋਕ ਰੱਖੀ ਅੱਧੀ ਥਾਂ ਤਾਂ। ਤੇ ਬਾਕੀ ਓਕੇ ਰਿਪੋਰਟਾਂ, ਬਸ ਆ ਗੰਦ ਗੁੰਦ ਮੱਚ ਰਿਹਾ, ਕੱਲ੍ਹ ਨੂੰ ਕਰਾਂਗੇ ਸਾਫ਼, ਅੱਜ ਤਾਂ ਮੁਸ਼ਕਲ ਹੈ। ਤੇ ਆ ਪੈਰ ਪੈਰ ਹੋ ਜਾਂਦਾ ਹੈ, ਕੰਮ ਟੇਢਾ ਇਹ ਵੀ। ਚਲੋ ਬਾਬਿਓ, ਬਾਕੀ ਰੰਗ ਦਾ ਕੰਮ ਹੋ ਗਿਆ ਲਗਭਗ। ਤੇ ਚੋਬਰ ਕਹਿੰਦਾ ਇੱਕ ਵਾਰੀ ਚਿੱਟਾ ਰੰਗ ਹੋਰ ਮਾਰੂੰਗਾ ਮੈਂ। ਮੈਂ ਕਿਹਾ ਮਾਰ ਲਈਂ, ਪਿਆ, ਕੀ ਪਤਾ ਖਰਾਬ ਨਾ ਹੋ ਗਿਆ ਹੋਵੇ ਬਾਬਿਓ, ਦੇਖਾਂ। ਆ ਪਿਆ ਤਾਂ ਹੈ, ਕੀ ਪਤਾ ਜੰਮ ਜੁੰਮ ਨਾ ਗਿਆ ਹੋਵੇ। ਬਾਕੀ ਤਾਂ ਸਹੀ ਹੈ ਜਿਵੇਂ ਹੋ ਗਿਆ ਰੰਗ। ਤੇ ਮੇਰੀ ਰਾਏ ਤਾਂ ਐਵੇਂ ਆ ਬਈ ਰੰਗ ਕੋਈ ਫਾਇਦਾ ਨਹੀਂ ਵੈਸੇ ਤਾਂ ਇਹਦਾ। ਜੇ ਇਕੱਲਾ ਲਾਲ ਰੰਗ ਕਰਨਾ ਉਹਦਾ ਫਾਇਦਾ ਹੈਗਾ, ਚਿੱਟਾ ਦਾ ਕੋਈ ਫਾਇਦਾ ਨਹੀਂ। ਚਿੱਟਾ ਰੰਗ ਹੋਰ ਕੋਈ ਕੰਪਨੀ ਦਾ ਲਿਆ ਕੇ ਫਿਰ ਕਰ ਲਿਓ, ਫਿਰ ਜਮਾਂ ਸੈੱਟ ਲੱਗ ਜੂਗਾ, ਠੀਕ ਹੈ ਕਿ ਨਹੀਂ? ਤੇ ਬਾਕੀ ਓਕੇ ਰਿਪੋਰਟਾਂ। ਤੇ ਵਲੌਗ ਅਪਲੋਡ ਨਹੀਂ ਕਰਿਆ ਆਪਾਂ, ਵਲੌਗ ਅਪਲੋਡ ਕਰਦੇ ਆਂ, ਫਿਰ ਮਿਲਦੇ ਆਂ ਆਪਾਂ ਕੱਲ੍ਹ। ਹਾਂਜੀ ਬਾਬਿਓ, ਤੇ ਬਸ ਤਾਲੇ ਤੂਲੇ ਲਾਉਂਦੇ ਆ, ਚੱਲਦੇ ਆ ਥੱਲੇ। ਤੇ ਗੋਲੀ ਵੀ ਬੈਠਾ ਬੈਠਾ ਥੱਕ ਗਿਆ ਮਿੱਤਰੋ, ਤੇ ਇਹਨੂੰ ਕੱਲ੍ਹ ਨਵਾਵਾਂਗੇ, ਅੱਜ ਜੀ ਨਹੀਂ ਕਰਿਆ ਯਾਰ ਬਾਬੇ ਮੇਰਾ। ਪਏ ਸੀ, ਮੰਜਾ ਬਾਹਰ ਪਾ ਲਿਆ ਸੀ ਤੇ ਬਸ ਪਏ ਸੀ ਉਰੇ। ਤੇ ਚੋਬਰ ਜਾ ਰਿਹਾ ਬਾਹਰ, ਪਤਾ ਨਹੀਂ ਕਿੱਧਰ ਜਾ ਰਿਹਾ। ਤੇ ਬਸ ਆਪਾਂ ਵੀ ਚੱਲਦੇ ਆਂ ਥੱਲੇ, ਨਹਾਨੇ ਧੋਨੇ ਆਂ ਤੇ ਸਵੇਰੇ ਦੇਖਦੇ ਆਂ ਕੀ ਬਣਦਾ ਕਰਦਾ।
ਬਾਕੀ ਓਕੇ ਰਿਪੋਰਟ ਹੈ। ਜਾਨਵਰ ਸਾਰੇ ਥੱਲੇ ਫਿਰਦੇ ਆ, ਥੱਲੇ ਤਾਂ ਫਿਰਦੇ ਆ ਬਾਬਿਓ, ਥੱਲੇ ਠੰਡਾ ਹੈ ਨਾ, ਪਾਣੀ ਪੂਣੀ ਸਾਫ਼ ਕਰਿਆ ਸੀ, ਗਿੱਲਾ ਹੈ ਫਰਸ਼, ਤਾਂ ਕਰਕੇ ਸਾਰੇ ਜਾਨਵਰ ਥੱਲੇ ਫਿਰਦੇ ਆ। ਤੇ ਬਸ ਓਕੇ ਰਿਪੋਰਟ ਹੈ। ਤੇ ਇੱਧਰ ਵੀ ਨਿਗਾਹ ਮਰਾ ਦਿੰਨੇ ਆ, ਇੱਧਰ ਵਾਲੇ ਖੁੱਡੇ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਤੇ ਬਾਕੀ ਮੱਖਣ ਦਿਖਾ ਦਿੰਨੇ ਆ ਤੁਹਾਨੂੰ। ਲਓ ਜੀ, ਮੱਖਣ ਨੂੰ ਦਿਖਾਣਾ ਜ਼ਰੂਰੀ ਹੈ, ਹੈ ਕਿ ਨਹੀਂ? ਤੇ ਬਾਬਿਓ, ਜਿਵੇਂ ਤੁਹਾਨੂੰ ਕਿਹਾ ਸੀ ਵੀ ਕਬੂਤਰ ਥੱਲੋਂ ਹੱਡੀ ਜਿਹੀ ਕੱਢੀ ਬੈਠੇ, ਸੁੱਕ ਜੇ ਰਹੇ ਆ, ਹੈਂ, ਐਨੇ ਵੀ ਨਹੀਂ ਸੁੱਕ ਰਹੇ, ਮਤਲਬ ਥੋੜ੍ਹੀ ਥੋੜ੍ਹੀ ਕੱਢੀ ਬੈਠੇ ਆ। ਤੇ ਜੇ ਕੋਈ ਇਲਾਜ ਹੋਇਆ ਕਮੈਂਟਾਂ 'ਚ ਜ਼ਰੂਰ ਦੱਸਿਓ ਮੈਨੂੰ, ਠੀਕ ਹੈ ਕਿ ਨਹੀਂ? ਬਾਕੀ ਜਿਹੜਾ ਕੁਛ ਮੈਨੂੰ ਪਤਾ ਉਹ ਤਾਂ ਕਰਕੇ ਦੇਖਾਂਗੇ ਇਲਾਜ, ਤੇ ਬਾਕੀ ਤੁਸੀਂ ਦੱਸ ਦਿਓ ਕਮੈਂਟਾਂ 'ਚ। ਤੇ ਬਾਕੀ ਅੰਦਰੋਂ ਰੰਗ ਕਰਤਾ ਸੀ ਆਪਾਂ, ਓਕੇ ਰਿਪੋਰਟਾਂ, ਬਲਬ ਬੁਲਬ ਲਾ ਤੇ, ਤੇ ਬਸ ਤਾਲੇ ਲਾ ਕੇ ਚੱਲਦੇ ਆਂ ਥੱਲੇ। ਪਾਣੀ ਪੂਣੀ ਭਰਤਾ ਸੀ, ਓਕੇ ਰਿਪੋਰਟਾਂ ਕਰਤੀਆਂ ਸੀ। ਲਾਉਂਦੇ ਆਂ ਤਾਲੇ। ਤੇ ਬਾਕੀ ਲੁੱਕ ਤੁਹਾਨੂੰ ਕਈ ਵਾਰੀ ਦਿਖਾ ਤੀ, ਇੱਕ ਵਾਰੀ ਹੋਰ ਦਿਖਾ ਦਈਏ ਗੋਲੀ ਦੇ ਨਾਲ ਮਿੱਤਰੋ। ਲਓ ਜੀ, ਤੇ ਵੈਸੇ ਮਿਲਦੇ ਆਂ ਕੱਲ੍ਹ ਵਾਲੇ ਵਲੌਗ 'ਚ। ਸਾਰੇ ਵੀਰਾਂ ਨੂੰ ਬਾਏ ਬਾਏ, ਟਾਟਾ।